ਹਾਂਜੀ ਸਰ, ਦੱਸ ਦਿਓ ਜੋ।
ਹਾਂਜੀ, ਇਹ ਜਿਹੜਾ ਅੱਜ ਦਾ ਇਹ ਕੈਂਪ ਰੱਖਿਆ ਗਿਆ ਪਿੰਡ ਜਾੜਾ, ਜ਼ਿਲ੍ਹਾ ਪਟਿਆਲਾ, ਬਲੋਕ ਪਟਿਆਲਾ ਦਾ ਇਹ ਪਿੰਡ ਹੈਗਾ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥiਰਟੀ ਵੱਲੋਂ ਕੰਪੇਨ ਚਲਾਈ ਜਾ ਰਹੀ ਹੈ ਅਲੱਗ-ਅਲੱਗ ਪਿੰਡਾਂ ਦੇ ਵਿੱਚ। ਉਸੇ ਲੜੀ ਦੇ ਤਹਿਤ ਹੀ ਇਹ ਜਾੜਾ ਪਿੰਡ ਦੇ ਵਿੱਚ ਵੀ ਪ੍ਰੋਗਰਾਮ ਰੱਖਿਆ ਗਿਆ। ਪ੍ਰੋਗਰਾਮ ਰੱਖਣ ਦਾ ਮਕਸਦ ਇਹੀ ਸੀ ਕਿ ਜਿਹੜੀਆਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥiਰਟੀ ਵੱਲੋਂ ਲੋਕਾਂ ਨੂੰ ਫ੍ਰੀ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੀ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਜਾਵੇ। ਸੋ ਕਿਉਂਕਿ ਬਹੁਤ ਸਾਰੇ ਮਸਲੇ ਜਿਹੜੇ ਹੁੰਦੇ ਨੇ, ਉਹ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥiਰਟੀ ਵਿੱਚ ਹੱਲ ਹੁੰਦੇ ਨੇ ਅਤੇ ਜਿਹੜੇ ਲੋਕ ਨੇ, ਲੋੜਵੰਦ ਲੋਕ ਨੇ, ਆਰਥਿਕ ਪੱਖ ਤੋਂ ਕਮਜ਼ੋਰ ਨੇ, ਉਹਨਾਂ ਲਈ ਸਰਕਾਰੀ ਵਕੀਲ ਵੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥiਰਟੀ ਵੱਲੋਂ ਫ੍ਰੀ ਦਿੱਤੇ ਜਾਂਦੇ ਨੇ। ਸੋ ਸਾਡੇ ਮਾਨਯੋਗ ਜੱਜ ਸਾਹਿਬ ਨੇ, ਮਾਨਨੀ ਅਰੋੜਾ ਜੀ ਮੈਡਮ, ਸੋ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਕੰਪੇਨ ਚੱਲ ਰਹੀ ਆ। ਸੋ ਅੱਜ ਜਿਹੜੇ ਇੱਥੇ ਸੈਲਫ ਹੈਲਪ ਗਰੁੱਪ ਦੇ ਮੈਂਬਰ ਵੀ ਆਏ ਸੀਗੇ, ਕੁਛ ਨਰੇਗਾ ਦੇ ਮੈਂਬਰ ਵੀ ਪਹੁੰਚੇ ਸੀਗੇ, ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥiਰਟੀ ਦੇ ਜਿਹੜੀਆਂ ਸੇਵਾਵਾਂ ਨੇ ਉਹਨਾਂ ਬਾਰੇ ਅਤੇ ਕਿਸ ਤਰੀਕੇ ਦੇ ਨਾਲ ਵਕੀਲ ਅਸੀਂ ਲੈ ਸਕਦੇ ਹਾਂ, ਕੌਣ ਕੌਣ ਵਕੀਲ ਲੈ ਸਕਦਾ, ਕਿਹਨਾਂ ਹਾਲਾਤਾਂ ਦੇ ਵਿੱਚ ਵਕੀਲ ਜਿਹੜਾ ਹੈਗਾ ਸਰਕਾਰੀ ਲਿਆ ਜਾ ਸਕਦਾ ਉਹਨਾਂ ਬਾਰੇ, ਅਤੇ ਹੋਰ ਜਿਹੜੀਆਂ ਸਕੀਮਾਂ ਨੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥiਰਟੀ ਦੀਆਂ, ਉਹਨਾਂ ਬਾਰੇ ਜਿਹੜੀ ਹੈਗੀ ਜਾਣਕਾਰੀ ਦਿੱਤੀ ਗਈ ਹੈ। ਸੋ ਸਾਨੂੰ ਆਸ ਹੈ ਕਿ ਜਿਹੜੇ ਲੋਕ ਨੇ ਵੱਧ ਤੋਂ ਵੱਧ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥiਰਟੀ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਦਾ ਲਾਹਾ ਲੈਣਗੇ, ਫਾਇਦਾ ਲੈਣਗੇ, ਕਿਉਂਕਿ ਇਹ ਇਹਨਾਂ ਦੀ ਜਾਣਕਾਰੀ ਹੋਣੀ ਜ਼ਰੂਰੀ ਸੀ, ਜੋ ਅਸੀਂ ਅੱਜ ਲੋਕਾਂ ਦੇ ਨਾਲ ਸ਼ੇਅਰ ਕੀਤੀ ਹੈ, ਅਤੇ ਆਸ ਆ ਵੀ ਲੋਕ ਜਿਹੜਾ ਵੱਧ ਤੋਂ ਵੱਧ ਇਹਦਾ ਫਾਇਦਾ ਲੈਣਗੇ।
ਨੇ ਚੀਜ਼ਾਂ ਦੇ ਬਾਰੇ ਗੱਲ ਕੀਤੀ। ਅਸੀਂ ਕੀ ਹੈ, ਅਸੀਂ ਆਪਣੇ ਘਰ ਦੇ ਵਿੱਚ ਬੈਠੇ ਬੈਠੇ ਆਪਣੇ ਦਿਮਾਗ ਦੇ ਵਿੱਚ ਗੱਲਾਂ ਘੁਮਾਈ ਜਾਂਦੇ ਹਾਂ, ਪਰ ਕੀ ਅਸੀਂ ਆਪਣੇ ਦਿਲ ਦੀਆਂ ਗੱਲਾਂ ਜਾ ਕੇ ਪੰਚ ਸਰਪੰਚ ਪਿੰਡ ਦੇ ਮੋਹਤਵਾਰ ਬੰਦਿਆਂ ਨਾਲ ਕੀਤੀਆਂ ਨੇ? ਕਦੀ ਉਹਨਾਂ ਨੂੰ ਕੋਈ ਲਿਖਤੀ ਅਸੀਂ ਮਤਾ ਪਾ ਕੇ ਦਿੱਤਾ ਵੀ ਸਰਪੰਚ ਸਾਹਿਬ ਆ ਸਾਡੇ ਪਿੰਡ ਦੇ ਵਿੱਚ ਕੰਮ ਹੋਣ ਵਾਲਾ? ਕਦੀ ਕੀਤਾ ਨਹੀਂ। ਕਿਉਂ? ਅਸੀਂ ਤਾਂ ਵੋਟਾਂ ਪਾਤੀਆਂ ਨਾ, ਸਾਡੇ 'ਚ ਮੈਂ ਆ ਗਈ ਉਹ ਤੋਂ ਬਾਅਦ।
ਸਾਡੇ ਤਾਂ ਬੱਚਿਆਂ ਵਾਸਤੇ ਸਕੂਲ ਵੀ ਨਹੀਂ ਬਣਦੇ ਪਏ, ਡਿਸਪੈਂਸਰੀ ਸਾਡੇ
ਤੇ ਸਰ ਹੁਣ ਅਸੀਂ ਨੇ ਮਤਾ ਪਵਾਇਆ ਸੀ ਪਲੇ ਗਰਾਊਂਡ ਦਾ ਅੱਜ।
ਉਹ ਕਿਹਨੇ ਕਰਨਾ ਜੀ? ਕਿਹਨਾਂ ਨੇ ਕਰਨਾ ਉਹ ਉਪਰਾਲਾ?
ਰਾਜੇ ਜਦੋਂ ਆਪਾਂ ਇਕੱਠੇ ਹੋਵਾਂਗੇ, ਤੁਸੀਂ ਸਵੇਰ ਦੇ ਇਕੱਠੇ ਹੀ ਨਹੀਂ ਹੋਏ ਹੈਗੇ,
ਕਿਹਨਾਂ ਨੇ ਕਰਨਾ? ਪਿੰਡ ਦੇ ਲੋਕਾਂ ਨੇ ਕਰਨਾ। ਪਿੰਡ ਦੇ ਲੋਕ ਕਿਵੇਂ ਕਰਨਗੇ?
ਠੀਕ ਹੈ ਨਾ?
ਜਾਣਕਾਰੀ ਹੋਊਗੀ।
ਸਰ ਹੁਣ ਅਸੀਂ ਇਕੱਠੇ ਹੋ ਕੇ ਗ੍ਰਾਮ ਸਭਾ ਕੀਤੀ ਸੀਗੀ ਵੀ ਆਪਾਂ ਨੇ ਪਵਾਇਆ ਸੀਗਾ ਮਤਾ, ਜਿਵੇਂ ਬੱਚਿਆਂ ਵਾਸਤੇ ਕੋਈ ਗਰਾਊਂਡ ਨਹੀਂ ਹੈਗਾ, ਪਲੇ ਗਰਾਊਂਡ ਕੋਈ ਵੀ ਨਹੀਂ ਹੈਗਾ ਉਰੇ ਜੀ ਖੇਡਣ ਵਾਸਤੇ ਓਪਨ ਹਨਾ, ਤੇ ਵੀ ਸਾਡੇ ਬੱਚਿਆਂ ਵਾਸਤੇ ਉਹ ਵੀ ਸਹੂਲਤਾਂ
ਜਾਣਕਾਰੀ ਤਾਂ ਹੋਊਗੀ ਜੇ ਤੁਸੀਂ ਇਕੱਠੇ ਹੋਵੋਗੇ। ਜੇ ਇਕੱਠੇ ਹੀ ਨਹੀਂ ਹੋਣਾ, ਫਿਰ ਜਾਣਕਾਰੀ ਕਿਵੇਂ ਹੋਊਗੀ? ਨਹੀਂ, ਦੇਖੋ,
ਹੁਣ
ਚਾਹੀਦੀਆਂ ਨੇ।
ਗੱਲ ਇਹੀ ਹੈ ਜੀ, ਹੁਣ
ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਦੋ ਦੋ ਗੁਰਦੁਆਰੇ, ਠੀਕ ਹੈ।
ਹਾਂਜੀ ਹਾਂਜੀ
ਦੇਖੋ ਗੁਰੂ ਗ੍ਰੰਥ ਸਾਹਿਬ ਉਹੀ ਸ਼ੋਭਿਤ ਨੇ, ਉਹਨਾਂ ਨੇ ਜਦੋਂ ਜਾਤ ਪਾਤ ਨਹੀਂ ਕੀਤੀ ਤੇ ਅਸੀਂ ਜਾਤ ਪਾਤ ਕਰਨ ਵਾਲੇ ਕੌਣ ਆ?
ਹਾਂਜੀ
ਠੀਕ ਹੈ
ਹਾਂਜੀ। ਹੈਗਾ ਉੱਥੇ ਹੀ ਕਰੰਗਾਵਾੜੀ ਹੈਗੀ, ਬਿਲਕੁਲ ਹੀ ਓਪਨ ਹੈਗਾ ਜਮਾ।
ਰਾਜੇ, ਇਹ ਕਰਨਾ ਕਿਹਨੇ ਹੈ? ਤੁਹਾਡੇ ਪਿੰਡ ਦਾ ਤੁਹਾਨੂੰ ਪਤਾ ਹੈ, ਤੁਸੀਂ ਮਤੇ ਪਾ ਪਾ ਕੇ ਦੇਣੇ ਨੇ।
ਜੋ ਹੁਣ ਉਹੀ ਹੈ ਨਾ ਜੀ, ਹੁਣ ਤੁਸੀਂ ਆਏ ਆ, ਤੁਸੀਂ ਹੁਣ ਸਵਾਲ ਕਰਨੇ ਸ਼ੁਰੂ ਕੀਤੇ ਨੇ। ਅਸੀਂ ਸਵੇਰੇ 10 ਵਜੇ ਦੇ ਇੱਥੇ ਉਡੀਕ ਰਹੇ ਹਾਂ ਤੁਹਾਨੂੰ।
ਕੋਈ ਕੈਂਪ ਲਗਵਾਏ ਜਾਣਗੇ, ਤੁਹਾਡੇ ਹਿੱਤਾਂ ਵਾਸਤੇ ਲਗਵਾਏ ਜਾਣਗੇ। 2 ਸਾਲ 3 ਸਾਲ ਤੋਂ ਉੱਤੇ ਤੁਹਾਡੇ ਗਰੁੱਪਾਂ ਨੂੰ ਗ੍ਰਾਮ ਸੰਗਠਨ ਚੱਲਦਿਆਂ ਨੂੰ ਹੋ ਗਏ ਹੈ। ਤੁਹਾਨੂੰ ਅੱਜ ਤੱਕ ਆਜੀਵਿਕਾ ਮਿਸ਼ਨ ਦੇ ਨਾਲ ਜੁੜ ਕੇ ਕਦੀ 1 ਰੁਪਈਏ ਦਾ ਵੀ ਨੁਕਸਾਨ ਹੋਇਆ ਹੋਵੇ ਤਾਂ ਦੱਸ ਦਿਓ।
ਸਰ, ਸਾਡਾ ਨਹੀਂ ਹੋਇਆ ਮੈਂ
ਹਾਂ।
ਸਰਕਾਰ ਵੱਲੋਂ ਦੋ ਪੈਸੇ ਫੰਡ ਦੇ ਦਵਾ ਕੇ ਤੁਹਾਡਾ ਜੀਵਨ ਪੱਧਰ ਉੱਚਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਠੀਕ ਹੈ।
ਹਾਂ, ਹੁਣ ਤਾਂ ਨਿਬੜ ਗਿਆ ਮੇਰਾ।
ਉਹ ਵੀ।
Thank you sir, sorry ਅੱਜ ਥੋੜਾ ਜਿਹਾ ਉਹ ਹੋ ਗਿਆ।
Thank you ਜੀ, ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਕੀ ਕਰ ਰਹੇ ਹੈਗੇ? ਸਾਡੇ ਪਿੰਡ ਦੇ ਵਿੱਚ ਨੂੰਹਾਂ ਨੇ, ਧੀਆਂ ਨੇ, ਸਾਡੇ ਪਿੰਡ ਦੇ ਵਿੱਚ ਕੈਮਰੇ ਦੱਸੋ ਕਿੰਨੇ ਕੁ ਲੱਗੇ ਹੋਏ ਨੇ?
ਹਾਂਜੀ।
ਕੀ ਸਿਕਿਉਰਿਟੀ ਆਪਣੀ? ਪੰਚ ਸਰਪੰਚ ਸਾਹਿਬ ਨਾਲ ਬੈਠੋ, ਉਹਨਾਂ ਨਾਲ ਗੱਲਬਾਤ ਕਰੋ, ਸਾਨੂੰ ਆਹ ਸਿਕਿਉਰਿਟੀ ਚਾਹੀਦੀ ਹੈ, ਸਾਨੂੰ ਸਾਫ਼ ਪੀਣ ਵਾਲਾ ਪਾਣੀ ਚਾਹੀਦਾ ਹੈ। ਪਿੰਡ ਦੇ ਵਿੱਚ ਜਿੱਥੇ ਕਿਤੇ ਬੱਸ ਅੱਡਾ ਹੈਗਾ, ਜਿੱਥੇ ਕਿਤੇ ਬੱਸ ਆ ਕੇ ਰੁਕਦੀ ਹੈ, ਉਹਦੇ ਨੇੜੇ ਤੇੜੇ ਸਾਫ਼ ਪਾਣੀ ਪੀਣ ਦਾ ਹੋਵੇ। ਇੱਕ ਜਗ੍ਹਾ ਤੇ ਨਹੀਂ, ਪਿੰਡ ਬਹੁਤ ਵੱਡਾ ਹੈ, ਦੋ ਤਿੰਨ ਜਗ੍ਹਾ ਤੇ ਹੋਣਾ ਚਾਹੀਦਾ ਹੈ। ਪਿੰਡ ਦੇ ਵਿੱਚ ਜਿਹੜਾ ਚੌਕੀਦਾਰ ਹੈ, ਰਾਤ ਨੂੰ ਕਿੰਨੇ ਸਮੇਂ ਤੱਕ ਉਹ ਗਸ਼ਤ ਕਰਦਾ ਹੈਗਾ, ਕੀ ਉਹ ਆਪਣੀ ਡਿਊਟੀ ਕਰਦਾ ਹੈ ਕਿ ਨਹੀਂ ਕਰਦਾ ਹੈਗਾ? ਪਿੰਡ ਦੇ ਵਿੱਚ ਤੁਹਾਡੇ ਕੰਮ ਨਹੀਂ ਹੋਣੇ ਹੈਗੇ। ਕਿਉਂ? ਸਾਡਾ ਕੰਮ ਕਿੱਥੇ ਤੱਕ ਸੀਮਿਤ ਰਹਿ ਜਾਂਦਾ ਹੈ? ਪੰਚ ਸਰਪੰਚ ਨੂੰ ਵੋਟਾਂ ਪਾਉਣ ਤੱਕ ਦੀ। ਫਿਰ ਸਾਡੇ ਵਰਗੇ ਕਹਿੰਦੇ ਫਿਰਦੇ ਨੇ, ਲੈ ਮੈਂ ਸਰਪੰਚ ਨੂੰ ਵੋਟ ਪਾਈ ਆ, ਸਰਪੰਚ ਮੇਰੇ ਘਰੇ ਆ ਕੇ ਕੰਮ ਕਰੇ। ਭਾਈ ਸਰਪੰਚ ਕੋਲ ਬਹੁਤ ਕੰਮ ਨੇ, ਪੰਚਾਂ ਸਰਪੰਚਾਂ ਕੋਲ ਬਹੁਤ ਕੰਮ ਨੇ। ਇੱਕ ਪੂਰੇ ਪਿੰਡ ਨੂੰ ਦੇਖਣਾ, ਕਿੰਨੇ ਮਹਿਕਮਿਆਂ ਦੇ ਨਾਲ ਰਾਬਤਾ ਕਰਨਾ, ਪਿੰਡ ਦੇ ਵਿੱਚ ਕੰਮਕਾਰ ਕਰਾਣੇ। ਜੇ ਅਸੀਂ ਆਪਣੇ ਘਰ ਤੋਂ ਜਾ ਕੇ ਪੰਚ ਸਰਪੰਚ ਸਾਹਿਬ ਨੂੰ ਜਾ ਕੇ ਬੇਨਤੀ ਕਰ ਦਾਂਗੇ ਵੀ ਜੀ ਤੁਸੀਂ ਹੁਣ ਇਸ ਟਾਈਮ ਮੋਹਤਵਾਰ ਬੰਦੇ ਹੋ, ਸਰਪੰਚ ਹੋ ਸਾਡੇ ਪਿੰਡ ਦੇ, ਤੇ ਸਾਡਾ ਜਿਹੜਾ ਕੰਮ ਹੈਗਾ ਪੈਂਡਿੰਗ ਪਿਆ, ਤੁਹਾਨੂੰ ਦੇਖੋ ਕਿਵੇਂ ਹੱਥਾਂ ਤੇ ਚੱਕਦੇ ਨੇ ਉਹ। ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਦੇ ਤਹਿਤ ਤੁਹਾਡੇ ਸਵੈ ਸਹਾਇਤਾ ਸਮੂਹ ਬਣੇ ਹੋਏ ਨੇ, ਗ੍ਰਾਮ ਸੰਗਠਨ ਬਣੀ ਹੋਈ ਹੈ, ਤੁਸੀਂ ਸਾਂਝੇ ਤੌਰ ਦੇ ਉੱਤੇ ਮਤਾ ਪਾਓ। ਪੇਂਡੂ ਗਰੀਬੀ ਘਟਾਓ ਯੋਜਨਾ ਜਿਹੜੀ ਹੈਗੀ ਆ, ਉਹਦਾ ਮਤਾ ਵੀ ਤੁਹਾਡੇ ਸਮੂਹਾਂ ਦੇ ਗ੍ਰਾਮ ਸੰਗਠਨ ਦੇ ਵਿੱਚ ਪੈਂਦਾ। ਤੁਸੀਂ ਉਹਦੇ ਵਿੱਚ ਮਤਾ ਪਾਓ ਵੀ ਸਾਡੇ ਪਿੰਡ ਦੇ ਵਿੱਚ ਕਿੱਥੇ ਕਿੱਥੇ, ਕਿਹੜੇ ਕਿਹੜੇ ਕੋਨੇ ਦੇ ਵਿੱਚ ਕੀ ਕੀ ਕੰਮ ਹੋਣ ਵਾਲਾ ਹੈ। ਤੁਹਾਡੇ ਪਿੰਡ ਦੇ ਵਿੱਚ ਜਿਹੜੇ ਸਾਰਵਜਨਿਕ ਸੁਲਭ ਸ਼ੌਚਾਲਿਆ ਨੇ, ਉਹ ਕਿੰਨੇ ਕੁ ਨੇ?
ਸਰ, ਮਤੇ ਵੀ ਪਾ ਸਕਦੇ ਹਾਂ।
ਲੇਡੀਜ਼ ਇੱਕ ਪਿੰਡ ਦੇ ਇੱਕ ਕੋਨੇ ਤੋਂ ਦੂਜੇ ਪਿੰਡ ਦੇ ਕੋਨੇ ਤੱਕ ਕੋਈ ਕੰਮ ਕਰਨ ਜਾ ਰਹੀਆਂ ਨੇ, ਨਰੇਗਾ ਦਾ ਕੰਮ ਚੱਲ ਰਿਹਾ, ਉਹ ਕਿੱਥੇ ਵਾਪਸ ਆਪਣੇ ਘਰੇ ਆਣਗੀਆਂ? ਕਿਤੇ ਉਹਨਾਂ ਨੇ ਸ਼ੌਚ ਵਾਸਤੇ ਜਾਣਾ, ਉਹਨਾਂ ਨੂੰ ਉਹ ਵੀ ਚੀਜ਼ ਚਾਹੀਦੀ ਹੈ। ਆਪਾਂ ਆਪਣੀ ਸੋਚ ਜਿਹੜੀ ਹੈਗੀ ਹੋਈ ਹੈ, ਤਾਂ ਇਹਨਾਂ ਨੇ ਅੱਜ ਬੜੀ ਵਧੀਆ ਚੀਜ਼।
ਤੇ ਜਿਹੜੇ ਮੈਂ ਦੱਸੇ ਨੇ ਵਿਅਕਤੀ ਵੀ ਕੌਣ ਕੌਣ ਇਹਨਾਂ 'ਚ ਜਿਹੜਾ ਲੈ ਸਕਦਾ, ਉਹ ਇਹਨਾਂ ਦੀ ਜਿਹੜਾ ਸਰਕਾਰ ਦਾ ਕਿਤੇ ਲੋਨ ਲੈ ਲੈ ਬੈਂਕ ਤੋਂ, ਬੈਂਕ ਆਪਣੀ ਗੱਲ ਲਿਖ ਦਿੰਦੇ ਆ ਕਿ ਸਾਡਾ ਜਿਹੜਾ ਪਾਸੇ ਤੁਰ ਪੈਂਦਾ। ਸੋ ਪਹਿਲੀ ਗੱਲ ਤੇ ਇਹੀ ਹੈ ਕਿ ਸਾਡਾ ਜਿਹੜਾ ਇੱਕ ਉੱਥੇ ਤਿੰਨ ਜੱਜ ਸਾਹਿਬਾਨ ਸਾਡੇ ਬਹਿੰਦੇ ਨੇ, ਤਿੰਨ ਜੱਜਾਂ ਦਾ ਬੈਂਚ ਇੱਕ ਬੈਂਚ। ਜਿਵੇਂ ਹੁਣ ਕੋਈ ਪਰਿਵਾਰਕ ਝਗੜੇ ਨੇ, ਪਰਿਵਾਰਕ ਘਰੇਲੂ ਮਸਲੇ ਆਉਂਦੇ ਨੇ, ਆਪਾਂ ਪਿੰਡਾਂ 'ਚ ਰਹਿਣ ਵਾਲੇ ਹਾਂ, ਸ਼ਹਿਰਾਂ 'ਚ ਵੀ ਆ, ਪਿੰਡਾਂ 'ਚ ਵੀ ਇੱਦਾਂ ਹੁੰਦਾ ਕਿ ਬਹੁਤ ਸਾਰੀਆਂ ਸਮੱਸਿਆਵਾਂ ਆ ਜਾਂਦੀਆਂ ਨੇ, ਸਾਡੇ ਆਪਸੀ ਪਰਿਵਾਰਕ ਮਾਮਲਾ ਜਿਹੜਾ ਉਲਝ ਜਾਂਦਾ ਕਈ ਵਾਰੀ। ਉੱਥੇ ਅਸੀਂ ਕੀ ਕਰਦੇ ਹਾਂ, ਅਸੀਂ ਮਤਲਬ ਹੋਰ ਪਾਸੇ ਆਪਾਂ ਕੋਈ ਨੌਕਰੀ ਸੰਬੰਧੀ ਅਸੀਂ ਰਿਟ ਪਾਉਣੀ ਆ, ਜਾਂ ਸਾਡਾ ਕੋਈ ਪਰਿਵਾਰਕ ਝਗੜਾ, ਕੋਈ ਪਰਿਵਾਰਕ ਮਸਲਾ, ਜਾਂ ਕੋਈ ਜ਼ਮੀਨ ਜਾਇਦਾਦ ਦਾ, ਜਾਂ ਕੋਈ ਸਾਡੇ ਜੱਜ ਨੇ ਮੈਡਮ ਮਾਨੀ ਅਰੋੜਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਵੱਖ-ਵੱਖ ਪਿੰਡਾਂ 'ਚ ਇੱਕ ਕੰਪੇਨ ਚੱਲ ਰਹੀ ਹੈ, ਕੈਂਪ ਚੱਲ ਰਹੇ ਨੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਤਹਿਤ। ਉਹਦੇ ਵਿੱਚ ਕੀ ਹੈਗਾ ਕਿ ਜਿਹੜੀਆਂ ਵੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ, ਫ੍ਰੀ ਸੇਵਾਵਾਂ, ਜਿਨ੍ਹਾਂ ਨੂੰ ਕਹਿ ਦਿੰਦੇ ਆ, ਤੇ ਉਹ ਕੌਣ ਕੌਣ ਲੈ ਸਕਦਾ, ਕਿਸ ਤਰੀਕੇ ਨਾਲ ਅਸੀਂ ਲੈ ਸਕਦੇ ਹਾਂ, ਕਿਹਨਾਂ ਕਿਹਨਾਂ ਹਾਲਾਤਾਂ 'ਚ ਲੈ ਸਕਦੇ ਹਾਂ, ਉਹਦੇ ਬਾਰੇ ਹੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਜਿਹੜੀ ਦੇਣ ਵਾਸਤੇ ਪਹੁੰਚੇ ਹਾਂ। ਸੋ ਇਸ ਕਰਕੇ ਤੁਸੀਂ ਧਿਆਨ ਨਾਲ ਗੱਲ ਸੁਣਿਓ, ਕਿਉਂਕਿ ਕਈ ਵਾਰੀ ਅਸੀਂ ਕੀ ਸੋਚਦੇ ਹਾਂ, ਅਸੀਂ ਬੈਠੇ ਇੱਥੇ ਹੁੰਦੇ ਹਾਂ, ਦਿਮਾਗ ਸਾਡਾ ਕਿਤੇ ਹੋਰ ਹੁੰਦਾ। ਗੱਲ ਸੁਣ ਕੇ ਜੇ ਸਾਡੇ ਪੱਲੇ ਨਾ ਪਈ ਤਾਂ ਅਸੀਂ ਉਹਦਾ ਫਿਰ ਕੋਈ ਸਾਨੂੰ ਫਾਇਦਾ ਨਹੀਂ ਹੋਏਗਾ। ਸੋ ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥiਰਟੀ ਵੱਲੋਂ ਉਹ ਲੋਕ ਜਿਨ੍ਹਾਂ ਦੀ ਆਮਦਨ 3 ਲੱਖ ਤੋਂ ਫ੍ਰੀ ਵਕੀਲ ਮੁਹੱਈਆ ਕਰਵਾਏ ਜਾਂਦੇ ਨੇ, ਉਹਦੇ ਵਿੱਚ ਆਉਂਦੇ ਕੌਣ ਕੌਣ ਨੇ, ਕੌਣ ਕੌਣ ਫ੍ਰੀ ਵਕੀਲ ਜਿਹੜਾ ਹੈਗਾ ਉਹਦੀ ਸਹੂਲਤ ਲੈ ਸਕਦਾ। ਜਿਵੇਂ ਇੱਕ ਤਾਂ ਆਪਣੇ SC BC ਵਰਗ ਦੇ ਲੋਕ ਆ ਜਾਂਦੇ ਆ, ਇਸ ਤੋਂ ਇਲਾਵਾ ਕੋਈ ਕੁਦਰਤੀ ਆਫਤ, ਅਪੰਗ ਵਿਅਕਤੀ ਮੁਹੱਈਆ ਕਰਵਾਏ ਜਾਂਦੇ ਨੇ, ਜਿਹਦੇ ਵਿੱਚ ਟੋਟਲ ਜਿਹੜੀ ਆ ਗਵਾਹਾਂ ਦੇ ਖਰਚੇ ਵੀ ਵਿੱਚ ਸ਼ਾਮਲ ਹੋ ਜਾਂਦੇ ਨੇ, ਤਾਲਬਾਨਾ ਫੀਸ ਹੁੰਦੀ ਹੈ ਜਾਂ ਕੋਈ ਹੋਰ ਜਿਹੜੀਆਂ।
ਸਾਡੇ ਕੋਲੇ ਸਾਡੇ ਵਿੱਚ ਆਏ ਨੇ ਅੱਜ ਲੀਗਲ ਸਰਵਿਸਿਜ਼ ਕੈਂਪ ਤੋਂ। ਇਹ ਤੁਹਾਨੂੰ ਕਾਨੂੰਨੀ ਸੇਵਾਵਾਂ ਦੇ ਬਾਰੇ, ਜਿਹੜੀਆਂ ਕਿ ਪਿੰਡਾਂ ਦੇ ਲੋਕਾਂ ਨੂੰ ਫ੍ਰੀ ਦੇ ਵਿੱਚ ਸਰਕਾਰ ਮੁਹੱਈਆ ਕਰਵਾਉਂਦੀ ਹੈ, ਉਹਦੇ ਬਾਰੇ ਜਾਣਕਾਰੀ ਦੇਣਗੇ ਕਿ ਤੁਸੀਂ ਉਹ ਕਾਨੂੰਨੀ ਸੇਵਾਵਾਂ ਕਿਹੜੇ ਕਿਹੜੀ ਧਾਰਾ ਦੇ ਤਹਿਤ ਕਿਹੜੇ ਕਿਹੜੇ ਮੁੱਦਿਆਂ ਦੇ ਵਿੱਚ ਕਿਵੇਂ ਜਿਹੜੀ ਹੈਗੀ ਹੈ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਹਾਂਜੀ ਸਰ, ਪਲੀਜ਼।
ਸਤਿ ਸ਼੍ਰੀ ਅਕਾਲ ਜੀ।
ਮੈਂ ਬਤੌਰ ਬਲਾਕ ਪ੍ਰੋਗਰਾਮ ਮੈਨੇਜਰ ਜਿਹੜਾ ਹੈਗਾ ਆਪਣੀਆਂ ਸੇਵਾਵਾਂ ਬਲਾਕ ਪਟਿਆਲਾ ਨੂੰ ਦੇ ਰਿਹਾ ਹੈਗਾ। ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਦੇ ਤਹਿਤ ਤੁਹਾਡੇ ਜਿਹੜੇ ਉਰੇ ਸੈਲਫ ਹੈਲਪ ਗਰੁੱਪ ਬਣੇ ਹੋਏ ਨੇ, ਜਿਹਦੇ ਵਿੱਚ ਬੀਬੀਆਂ ਨੂੰ ਏਕੇ ਦੇ ਸਮਝਾ ਕੇ ਏਕੇ ਦੇ ਬਾਰੇ ਵੀ ਅਸੀਂ ਏਕੇ ਦੇ ਨਾਲ ਕਿਵੇਂ ਰਹਿਣਾ ਹੈਗਾ ਪਿੰਡਾਂ ਦੇ ਵਿੱਚ, ਕਿਵੇਂ ਆਪਾਂ ਨੇ ਆਪਣੀਆਂ ਬੱਚਤਾਂ ਕਰਨੀਆਂ ਨੇ, ਕਿਵੇਂ ਆਪਾਂ ਲੈਣ ਦੇਣ ਕਰਨਾ ਹੈਗਾ, ਕਿਵੇਂ ਅਸੀਂ ਵੱਧ ਵਿਆਜ ਵਾਲੇ ਸ਼ਾਹੂਕਾਰਾਂ ਦੇ ਪੈਸੇ ਤੋਂ, ਮਹਿੰਗੇ ਕਰਜ਼ਿਆਂ ਵਾਲੇ ਜਿਹੜੇ ਹੈਗੇ ਆ ਲੋਨਾਂ ਤੋਂ ਬਚ ਸਕਦੇ ਹੈਗੇ ਆ। ਇਹ ਕੇਂਦਰ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਜਿਹੜੀ ਸਕੀਮ ਚਲਾਈ ਗਈ ਹੈਗੀ ਹੈ, ਸਟੇਟ ਗਵਰਨਮੈਂਟ ਦੇ ਵਿੱਚ ਆ ਕੇ ਇਹਦਾ ਨਾਮ ਅੱਗੇ ਸਟੇਟ ਦਾ ਨਾਮ ਲੱਗ ਜਾਂਦਾ, ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਹੋ ਜਾਂਦਾ। ਅਸੀਂ ਇਹਦੇ ਤਹਿਤ ਤੁਹਾਡੇ ਸਮੂਹ ਗ੍ਰਾਮ ਸੰਗਠਨ ਤੇ CLFਾਂ ਬਣਾ ਕੇ ਤੁਹਾਨੂੰ ਸਰਕਾਰ ਵੱਲੋਂ RF ਦੀ ਰਾਸ਼ੀ ਤੇ CIF ਦੀ ਰਾਸ਼ੀ ਮੁਹੱਈਆ ਕਰਵਾ ਰਹੇ ਹਾਂ। ਇਹਦੇ ਨਾਲ ਨਾਲ ਸਾਡੀ ਹਮੇਸ਼ਾ ਇਹ ਸੋਚ ਰਹੀ ਹੈ ਕਿ ਪਿੰਡਾਂ ਤੱਕ ਜਿਹੜੀ ਹੈਗੀ ਹੈ ਉਹ ਜਾਣਕਾਰੀ ਦਾ ਬਹੁਤ ਅਭਾਵ ਰਹਿੰਦਾ ਹੈਗਾ। ਪਿੰਡਾਂ ਤੱਕ ਜਿਹੜੀ ਜਾਣਕਾਰੀ ਹੈਗੀ ਉਹ ਸਹੀ ਸਮੇਂ ਦੇ ਉੱਤੇ ਮੈਂਬਰਾਂ ਤੱਕ ਨਹੀਂ ਪਹੁੰਚਦੀ ਹੈਗੀ। ਤਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈਗੀ ਹੈ, ਕਿਸੇ ਵੀ ਮਹਿਕਮੇ ਦੇ ਨਾਲ ਸੰਬੰਧਿਤ ਹੈ, ਕਨਵਰਜੈਂਸ ਦੇ ਤਹਿਤ ਅਸੀਂ ਉਹਨਾਂ ਦੇ ਕੈਂਪ ਜਿਹੜੇ ਹੈਗੇ ਆ ਤੁਹਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਗਰੀਬ ਪੇਂਡੂ ਔਰਤਾਂ ਨੇ।